ਅਸ਼ੋਕਾਲ ਕਲਿਆਣ ਟੀਵੀ ਪੰਜਾਬ ਵੇਖ ਰ ਤੁਸੀਂ ਤੇ ਬਠਿੰਡਾ ਦੇ ਵਿੱਚ ਐਸਐਸਪੀ ਅਮਨੀਤ ਕੌਂਡਲ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਦੇ ਵੱਲੋਂ ਲਗਾਤਾਰੀ ਸਖਤ ਕਾਰਵਾਈਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਤਾਂ ਇਸੇ ਦਰਮਿਆਨ ਦੱਸਦੇ ਯੇ ਕਿ ਪੁਲਿਸ ਦੇ ਵੱਲੋਂ ਜਿੱਥੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਦਰਅਸਲ ਬਠਿੰਡਾ ਦੇ ਵਿੱਚ ਚੋਰੀ ਦੇ ਮਾਮਲੇ ਦੇ ਵਿੱਚ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਇਸ ਮਾਮਲੇ ਦੇ ਵਿੱਚ ਹੁਣ ਦੋਸ਼ੀ ਜਿਹੜਾ ਹੈ ਉਸ ਨੂੰ गिरफ्तार ਕਰ ਲਿਆ ਗਿਆ ਤਾਂ ਦੱਸਿਆ ਜਾ ਰਿਹਾ ਹੈ ਕਿ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੈ ਹਾਲੀ ਦੇ ਵਿੱਚ 29 ਜਨਵਰੀ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਜਿੱਥੇ ਇੱਕ ਸਾਈਕਲ ਜਿਹੜਾ ਹੈ ਮਹਿਣਾ ਚੌਂਕ ਬਠਿੰਡਾ ਤੋਂ ਚੋਰੀ ਹੁੰਦਾ ਤਾਂ ਸੀਸੀਟੀਵੀ ਫੁਟੇਜ ਜਦ ਖੰਗਾ ਲਈ ਗਈ ਹੈ ਤਾਂ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਦੇ ਆਧਾਰ ਤੇ ਪੁਲਿਸ ਦੋ ਦੋਸ਼ੀਆਂ ਤੱਕ ਪਹੁੰਚੀ ਹੈ ਜਿਨ੍ਹਾਂ ਨੂੰ 3 ਫਰਵਰੀ ਨੂੰ ਗ੍ਰਫਤਾਰ ਕਰ ਲਿਆ ਗਿਆ ਤੇ ਇਹਨਾਂ ਦੋਸ਼ੀਆਂ ਦੇ ਕੋਲੋਂ ਦੱਸਿਆ ਜਾ ਰਿਹਾ ਹੈ ਕਿ 13 ਹੋਰ ਸਾਈਕਲ ਵੀ ਬਰਾਮਦ ਹੋਏ ਨੇ ਤਾਂ ਪੁੱਛਗਿੱਛ ਕੀਤੀ ਜਾ ਰਹੀ ਹੈ ਇਹਨਾਂ ਦੇ ਕੋਲੋਂ ਕੁੱਲ 14 ਸਾਈਕਲ ਬਰਾਮਦ ਹੋਏ ਨੇ ਇੱਕ ਸਾਈਕਲ ਜਿਹੜਾ 29 ਜਨਵਰੀ ਨੂੰ ਚੋਕਿਆ ਗਿਆ ਸੀ ਤਾਂ ਉਸ ਤੋਂ ਪਹਿਲਾਂ ਵੀ ਇਹਨਾਂ ਵੱਲੋਂ ਕਈ ਚੋਰੀਆਂ ਕੀਤੀਆਂ ਗਈਆਂ ਹੋਣੀਆਂ ਹੈ ਤਾਂ ਕੁੱਲ 14 ਸਾਈਕਲ ਨੇ ਜਿਹੜੇ ਬਰਾਮਦ ਹੋਏ ਨੇ ਜਿਨ੍ਹਾਂ ਦੀ ਕੀਮਤ 40000 ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਇਹਨਾਂ ਦੋਸ਼ੀਆਂ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਕੀ ਮਾਮਲਾ ਹੈ ਸੇਬ ਮਾਨ ਜੋ ਸੀਨੀਅਰ ਤਾਨ ਪੁਲਿਸ ਬਠਿੰਡਾ ਦੇ ਦਿਸ਼ਾ ਨਿਰਦਾਸ ਸਾਥ ਮਾੜੀ ਅਨਸਾਬਦੂ ਚਲਾਈ ਗਈ ਕਾਰਵਾਈ ਤਹਿਤ ਐਸਪੀ ਸਿਟੀ ਬਠਿੰਡਾ ਤੇ ਡੀਐਸਪੀ ਸਿਟੀ 1 ਬਠਿੰਡਾ ਦੀ ਗਵਾਹੀ ਦੇ ਵਿੱਚ ਕਤਵਾਲੀ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ 14 ਸਾਈਕਲ ਬਰਾਮਦ ਕੀਤੇ ਗਏ ਹਨ ਸਾਨੂੰ ਕੱਲ ਇਤਲਾਹ ਮਿਲੀ ਸੀ ਕਿ ਦੋ ਵਿਅਕਤੀ ਜਿਨ੍ਹਾਂ ਦਾ ਨਾਮ ਦੀਪਕ ਜੋ ਕਿ ਜਨਤਾਨਗਰ ਦਾ ਰਹਿਣ ਵਾਲਾ ਹੈ ਅਤੇ ਅਮਿਤ ਕੁਮਾਰ ਜੋ ਕਿ ਬੱਲਾਰਾਮ ਨਗਰ ਦਾ ਰਹਿਣ ਵਾਲਾ ਹੈ ਸਾਈਕਲ ਚੋਰੀ ਕਰਨ ਦੇ ਆਦੀ ਹਨ ਤੇ ਏਰੀਏ ਵਿੱਚ ਘੁੰਮ ਰਹੇ ਹਨ ਉਹਨਾਂ ਦੇ ਸਾਡੇ ਵੱਲੋਂ ਜਿਹੜੀ ਐਫ ਆਈ ਆਰ ਨੰਬਰ 19 ਪੀ ਐਸ ਕਤਵਾਲੀ 303 ਸੈਕਸ਼ਨ 2 ਬੀ ਅਨਸਤੇ ਦਰਜ ਕੀਤੀ ਗਈ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੀ ਪੁਸ਼ਕਿਸ ਤੋਂ ਬਾਅਦ ਉਹਨਾਂ ਤੋਂ 13 ਸਾਈਕਲ ਹੋਰ ਪ੍ਰਾਪਤ ਕੀਤੇ ਗਏ ਇਹ ਪਿਛਲੇ ਕੁਝ ਹਫ਼ਤੇ ਤੋਂ ਕਿਹੜੇ ਹੈਗੇ ਚੋਰੀ ਕਰ ਰਹੇ ਸੀ ਸਾਈਕਲ ਆਮ ਮਾਰਕੀਟ ਏਰੀਆ ਕਤਵਾਲੀ ਤੇ ਸ਼ਹਿਰ ਦੇ ਏਰੀਏ ਵਿੱਚੋਂ ਕਰ ਰਹੇ ਸੀ ਜਿਹੜੇ ਕਿ ਪਿੱਛੇ ਪਹਿਲਾਂ ਵੀ ਇਹਨਾਂ ਤੇ ਮੁਕੱਦਮਾ ਸਨੇਚਿੰਗ ਅਤੇ ਚੋਰੀ ਦਾ ਦਰਜ ਹੈਗਾ ਸਿਵਲ ਲਾਈਨ ਤੇ ਇੱਕ ਦਵਾਲੀ ਜਿਹੜੇ ਕਿ ਪਿਛਲੇ 5-6 ਮਹੀਨਿਆਂ ਤੋਂ ਜਿਹੜੇ ਹੈਗੇ ਦੋਵੇਂ ਜੇਲ੍ਹ ਵਿੱਚੋਂ ਬਾਹਰ ਆਇਏ ਸਨ ਜੀ ਪਤਾ ਕਿਵੇਂ ਲੱਗੇ ਕਿਵੇਂ ਰਡਾਰ ਤੇ ਕੁਰਸੀ ਲੱਗ ਦੇਖੋ ਕਿਦੋਂ ਇੱਕ ਸਰ ਨੂੰ ਵਿਅਕਤੀ ਨੇ ਜਿਹੜੀ ਹੈਗੀ ਇਹ ਬਿਆਨ ਲਿਖਾਇਆ ਸੀ ਕਿ ਉਸਨੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਉਹਦਾ ਸਾਈਕਲ ਚੋਰੀ ਹੋ ਗਿਆ ਸੀ ਜਿਸ ਤੇ ਪੁਲਿਸ ਨੇ ਵੀਡੀਓ ਫੁਟੇਜ ਤੋਂ ਅਤੇ ਉਸ ਦੀ ਜਿਹੜੀ ਪੜਤਾਲ ਤੋਂ ਜਿਹੜਾ ਹੈਗਾ ਇਹ ਇਨ੍ਹਾਂ ਦੋਵਾਂ ਵਿਅਕਤੀਆਂ ਨੂੰ ਜਿਹੜਾ ਹੈਗਾ ਆਇਡੈਂਟੀਫਾਈ ਕੀਤਾ ਅਤੇ ਉਸਦੇ ਬਿਆਨਾਂ ਦੇ ਆਧਾਰ ਤੇ ਫਿਰ ਪਰਚਾ ਦਰਜ ਕੀਤਾ। ਉਸ ਤੋਂ ਬਾਅਦ ਜਿਹੜੀ ਹੈਗੀ ਆ ਦਰਾਨੇ 31 ਦੇ ਦਰਾਨੇ ਗੱਲ ਸਾਹਮਣੇ ਆਈ ਕਿ ਉਹਨਾਂ ਨੇ ਜਿਹੜੇ ਚੋਰੀ ਕੀਤੇ ਸਾਈਕਲ ਹੈਗੇ ਨੇ ਜਿਹੜਾ ਦੋਸ਼ੀ ਬੱਲਾਰਾਮ ਨਗਰ ਦਾ ਰਹਿਣ ਵਾਲਾ ਹੈਗਾ ਉਸਦੇ ਘਰ ਤੋਂ 13 ਸਾਈਕਲ ਬਰਾਮਦ ਕੀਤੇ ਹਨ ਅਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਤੇ ਉਹਨਾਂ ਦਾ ਰਵਾਮਾਨ ਲੈ ਕੇ ਜਿਹੜੀ ਹੈਗੀ ਅਗਲੀ ਕਥੀਸ਼ ਕਿੱਥੇ ਜਾ ਰਹੀ ਹੈ ਪਹਿਲਾਂ ਕੋਈ ਵਿਚਚ ਕਰੇ ਤਾਂ ਨਹੀਂ ਫਿਲਹਾਲ ਜਿਹੜੇ ਸਾਰੇ ਸਾਈਕਲ ਹੈਗੇ ਆ ਉਨਨ ਤੋਂ ਇੱਕ ਸਿੰਗਲ ਮੌਕੇ ਤੋਂ ਬਰਾਮਦ ਹੋਇਆ ਬਾਕੀ ਘਰ ਤੋਂ ਬਰਾਮਦ ਹੋਏ ਆ ਜਿਹੜੇ ਕਿ ਇਹਨਾਂ ਨੂੰ ਬਾਹ ਕਿਹੜੇ ਹੈਗੇ ਇਹਨਾਂ ਨੇ ਜਿਹੜਾ ਹੈਗਾ ਵੀਰ ਚਾਸਾ ਸਿਰ ਇਹ ਸਾਈਕਲ ਵੀ ਚੋਰੀ ਕਰਦੇ ਸੀਗਾ ਦੇਖੋ ਇਹ ਇੱਕ ਆਮ ਜਿਹੜੀ ਹੁਣ ਤੱਕ ਦੀ ਜਿਹੜੀ ਤਫਤੀਸ਼ ਦੇ ਵਿੱਚ ਆਇਆ ਕਿ ਇਹ ਆਮ ਕਿਹੜੇ ਹੈਗੇ ਨਹੀਂ ਘੂਮਣ ਫਿਰਨ ਵਾਲੇ ਵਿਅਕਤੀ ਸੀ ਆਪਦੇ ਲੋੜ ਦੇ ਲਈ ਪੈਸਿਆਂ ਦੇ ਲੋੜ ਲਈ ਇਹ ਕਿਹੜਾ ਹੈਗਾ ਇਸ ਦੀ ਚੋਰੀ ਕਰਦੇ ਸੀਗਾ ਸਾਰੇ ਸਾਈਕਲ ਤੇ ਹੈਗੇ ਕਿ ਕੋਈ ਕੌਮ ਚੋਰ ਕਿਤੇ ਉਧਰ ਨਾ ਬਿਆਰ ਦੇਖੋ ਜ਼ਿਆਦਾਤਰ ਇਹ ਲੇਬਰ ਮੈਨਾਂ ਨੂੰ ਹੀ ਟਾਸਕ ਮੈਨ ਉਹ ਬੇਸੰਦ ਜੋ ਕਿ ਕੰਮਕਾਰ ਦੇ ਸਬੰਧ ਦੇ ਵਿੱਚ ਬਾਜ਼ਾਰ ਦੇ ਵਿੱਚ ਜਾਂ ਦੁਕਾਨਾਂ ਤੇ ਕੋਈ ਕੰਮ ਕਰਦੇ ਹਨ ਉੱਥੋਂ ਮਾਰਕੀਟਿੰਗ ਦੇ ਵਿੱਚੋਂ ਇਹ ਚੋਰੀ ਕਰ ਲੈਂਦੇ ਸਨ ਇਸ ਸਬੰਧ ਵਿੱਚ ਸਾਨੂੰ ਕਾਫੀ ਕੰਪਲੇਂਟਸ ਮਿਲੀਆਂ ਸੀ ਤੇ ਕਾਫੀ ਲੋਕ ਇਸ ਗੱਲ ਨਾਲ ਪ੍ਰਭਾਵ ਸੀ ਕਿਉਂਕਿ ਮਿਹਨਤ ਦਾ ਸ਼ਲੋਕ ਸੀ ਜਿੰਨਾਂ ਦਾ ਸਾਈਕਲ ਚੋਰੀ ਹੋਣਾ ਇੱਕ ਬਹੁਤ ਵੱਡੀ ਗੱਲ ਹੈ ਲੇਕਿਨ ਹੁਣ ਇਸ ਮਕਦਮੇ ਦੇ ਟ੍ਰੇਸ ਹੋਣ ਨਾਲ ਸਾਰੇ ਵਿਅਕਤੀਆਂ ਨੂੰ ਕਿਹੜਾ ਹੈਗਾ ਸਬੰਧਤ ਉਹਨਾਂ ਦੇ ਸਾਈਕਲ ਵਾਪਸ ਹੋ ਕੇ ਉਹਨਾਂ ਨੂੰ ਸਾਰ ਲੈ ਸਕੇ ਸਰ ਇਹ ਬੇਸਿਕ ਕੰਮ ਵੀ ਕਰਦੇ ਬੇਸਿਕ ਨਾ ਜੀ ਇਹ ਕਿਹੜਾ ਹੈ ਕਿ ਆ ਬੇਰੋਜ਼ਗਾਰੀ ਹੈਗੀ ਫਿਰਦੇ ਫਿਰਦੇ ਪੈਨਾ ਵੀ ਇਹਨਾਂ ਦਾ ਕ੍ਰਿਮੀਨਲ ਕੋਰ ਹੈ। ਦੇਖੋ ਹੁਣ ਤੱਕ ਦੀ ਤਤਰੀਸ਼ ਦੇ ਵਿੱਚ ਅਸੀਂ ਇਹਨਾਂ ਨੂੰ ਟੈਸਟ ਕਰਵਾਏ ਆ ਅੱਜ। ਪੇਸ਼ ਕਰਨ ਲੱਗੇ ਜੀ ਨਾ ਮੈਡੀਕਲ ਟੈਸਟ ਕਰਵਾਇਆ। ਜੇਕਰ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਤਾਂ ਬਾਅਦ ਵਿੱਚ ਤੁਹਾਡੇ ਧਿਆਨ ਚ ਲਿਆ ਦੇ। ਸਰ ਕਿੰਨੇ ਤਾਈ ਤੋਂ ਕਿੱਥੇ ਕਿੰਨੇ ਦੇਖੋ ਹੁਣ ਤੱਕ ਦੀ ਜੋ ਤਤਰੀਸ਼ ਇੱਕ ਦਿਨ ਦੇ ਵਿੱਚ ਸਾਹਮਣੇ ਆਈ ਹੈਗੀ ਆ ਪਿਛਲੇ ਇਹਨਾਂ ਨੇ ਇੱਕ ਮਹੀਨੇ ਤੋਂ ਕਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ ਤੇ ਹੁਣ ਇਹ ਜਿਹੜਾ ਹੈਗਾ ਅੱਗੇ ਵਚਨ ਦੀ ਤਾਰ ਦੇ ਵਿੱਚ ਸੀ।